ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਆਪਾਂ ਆਹ ਇੱਕ pipe ਵਾਲੀ ਪੋਟਾਸ਼ ਗਨ ਤਿਆਰ ਕਰੀ ਸੀਗੀ ਤੇ ਉਸ ਤਰੀਕੇ ਨਾਲ ਹੀ ਆਪਾਂ ਆਹ ਦੋ ਪਾਈਪਾਂ ਵਾਲੀ ਪੋਟਾਸ਼ ਗਨ ਤਿਆਰ ਕਰੀ ਹੈ। ਬਸ ਥੋੜਾ ਡਿਫਰੈਂਸ ਇਹੀ ਹੈ ਕਿ ਜਿਹੜੀ ਆਹ ਇੱਕ pipe ਵਾਲੀ ਪੋਟਾਸ਼ ਗਨ ਹੈ ਨਾ, ਇਹਦੀ ਲੰਬਾਈ ਰੱਖੀ ਆਪਾਂ ਤਿੰਨ ਫੁੱਟ ਤੇ ਇਹਦੀ ਲੰਬਾਈ ਰੱਖੀ ਹੈਗੀ ਹੈ ਢਾਈ ਫੁੱਟ। ਢਾਈ ਫੁੱਟ ਜਿਹੜੀ ਲੰਬਾਈ ਹੈ ਐਵਰੇਜ ਆ ਬਾਈ, ਯਾਨੀ ਕਿ ਨਾ ਹੀ ਛੋਟੀ ਹੈ ਨਾ ਹੀ ਬਾਹਲੀ ਵੱਡੀ ਹੈ, ਹਨਾ। ਬਸ ਹੁਣ ਮੈਂ ਤੁਹਾਨੂੰ ਇਹ ਦੋ ਪਾਈਪਾਂ ਵਾਲੀ ਪੋਟਾਸ਼ ਗਨ ਚਲਾ ਕੇ ਦਿਖਾਊਂਗਾ। ਡਿਫਰੈਂਸ ਇਹਦੇ ਵਿੱਚ ਕੀ ਹੈ, ਬਸ ਉਹਦੇ ਬਾਰੇ ਪਹਿਲਾਂ ਆਪਾਂ ਗੱਲ ਕਰ ਲੈਂਦੇ ਆ। ਜਿਵੇਂ ਆਹ ਇੱਕ pipe ਵਾਲੀ ਹੈ, ਇਹਦੇ ਵਿੱਚ ਜੇ ਆਪਾਂ ਅੱਧਾ ਚਮਚਾ ਪਾ ਕੇ ਚਲਾਉਂਦੇ ਆ ਤਾਂ ਇਹਦੇ ਵਿੱਚ ਇੱਕ ਚਮਚ ਬਣ ਜਾਂਦਾ, ਜਿਵੇਂ ਅੱਧਾ ਅੱਧਾ ਚਮਚਾ ਦੋਨਾਂ ਪਾਈਪਾਂ 'ਚ ਪੈ ਜਾਊਗਾ, ਹਨਾ। ਤੇ ਜੇ ਆਪਾਂ ਇੱਕ ਚਮਚ ਪਾ ਕੇ ਚਲਾਉਂਦੇ ਆ ਇੱਕ pipe ਦੇ ਵਿੱਚ, ਤੁਹਾਨੂੰ ਪਤਾ ਜੇ ਦੋ ਪਾਈਪਾਂ ਵਿੱਚ ਆਪਾਂ ਇੱਕ ਚਮਚਾ ਪਾਵਾਂਗੇ ਤਾਂ ਦੋ ਚਮਚੇ ਬਣ ਜਾਣੇ, ਹਨਾ। ਜੇ ਆਪਾਂ ਬਈ ਗੱਲ ਕਰੀਏ ਦੋ ਪਾਈਪਾਂ ਵਾਲੀ ਪੋਟਾਸ਼ ਗਨ ਨੂੰ ਬਣਾਉਣ ਦੀ ਵਿਧੀ ਕੀ ਆ ਬਈ, ਵਿਧੀ ਇਹਦੀ ਉਹੀ ਆ ਜਿਵੇਂ ਇੱਕ pipe ਵਾਲੀ ਬਣਾਈ ਆ, ਬਸ ਇਹਦੇ ਮੂਹਰੇ ਇੱਕ ਟੇਢੀ pipe ਲਾ ਦੇਣੀ ਆ, ਪਚਾਸੀ ਡਿਗਰੀ ਕਹਿ ਲਓ ਜਾਂ ਅੱਸੀ ਡਿਗਰੀ ਤੇ ਵਿੰਗ ਪਾ ਕੇ, ਤੇ ਇਹਦੇ ਵਿੱਚ ਜਿਵੇਂ ਮਸਾਲਾ ਪੈਣਾ ਉਵੇਂ ਇਹਨੂੰ ਥੋੜ੍ਹਾ ਜਿਹਾ ਮੈਂ ਸਿੱਧਾ ਰੱਖ ਕੇ ਬਣਾ ਲਿਆ, ਨੱਬੇ ਡਿਗਰੀ ਤੇ pipe ਵੈਲਡ ਕੀਤੀ ਹੋਈ ਹੈ। ਤੇ ਬਾਕੀ ਇਹਨਾਂ ਦੋਨਾਂ ਨੂੰ ਬਾਈ ਬਰਾਬਰ ਰੱਖ ਕੇ ਜੁਆਇੰਟ ਕੀਤਾ ਹੋਇਆ। ਤੇ ਇਹਦੇ ਵਿੱਚ ਜਿਹੜਾ ਸਰੀਆ ਪਾਇਆ ਹੋਇਆ ਇਹ ਵੀ ਬਰਾਬਰ ਰੱਖ ਕੇ ਐਂ ਇਹਨੂੰ ਟੇਢਾ ਰੱਖ ਕੇ ਲੰਮਾ ਸਰੀਆ ਸੱਟ ਕੇ ਬਾਅਦ ਚ ਇਹਦੇ ਤੇ ਵੈਲਡ ਕੀਤਾ, ਤਾਂ ਕਿ ਜਿਹੜੇ ਦੋਨੇ ਸਰੀਏ ਬਰਾਬਰ ਕੰਮ ਕਰਨ, ਕੋਈ ਅੱਗੇ ਪਿੱਛੇ ਰਹਿ ਗਿਆ ਤਾਂ ਉਹਨੇ ਸਹੀ ਕੰਮ ਨਹੀਂ ਕਰਨਾ। ਬਸ ਇਹੀ ਧਿਆਨ ਵਿੱਚ ਰੱਖ ਕੇ ਬਸ ਉਵੇਂ ਜਿਹੜੀ ਆਪਣੀ ਪੋਟਾਸ਼ ਗਨ ਤਿਆਰ ਹੋ ਜਾਂਦੀ ਹੈ, ਜ਼ਿਆਦਾ ਕੰਮ ਨਹੀਂ ਹੈਗਾ। ਇਸ ਕਰਕੇ ਮੈਂ ਇਹਦੀ ਬਣਾਉਣ ਦੀ ਵਿਧੀ ਤਿਆਰ ਨਹੀਂ ਕੀਤੀ ਹੈਗੀ, ਬਸ ਇਹਨੂੰ ਤਿਆਰ ਕਰਕੇ ਤੁਹਾਡੇ ਮੂਹਰੇ ਪੇਸ਼ ਕਰਤਾ ਬਾਈ। ਹੁਣ ਮੈਂ ਤੁਹਾਨੂੰ ਇਹ ਚਲਾ ਕੇ ਦਿਖਾਉਣ ਲੱਗਿਆ। ਪਹਿਲਾਂ ਆਪਾਂ ਇੱਕ pipe ਵਾਲੀ ਪੋਟਾਸ਼ ਗਨ ਚਲਾ ਕੇ ਤੁਹਾਨੂੰ ਮੈਂ ਦਿਖਾਊਂਗਾ। ਅੱਧਾ ਚਮਚ ਪਾਵਾਂਗੇ ਉਹਦੇ ਵਿੱਚ ਤੇ ਅੱਧਾ ਅੱਧਾ ਇਹਨਾਂ 'ਚ ਪਾਵਾਂਗੇ। ਤੁਸੀਂ ਡਿਫਰੈਂਸ ਚੈੱਕ ਕਰਿਓ ਬਾਈ ਇਹਨਾਂ ਦੋਨਾਂ ਦੇ ਧਮਾਕੇ ਦਾ। ਤੇ ਚਲੋ ਹੁਣ ਤੁਹਾਨੂੰ ਮੈਂ ਚੈੱਕ ਕਰਾਉਣਾ, ਆਪਣੀ ਪੋਟਾਸ਼ ਪਈ ਆ ਉੱਧਰ। ਲਓ ਬਈ ਹੁਣ ਤੁਸੀਂ ਥੋੜੇ ਨੇੜੇ ਆ ਜਾਓ ਮੇਰੇ, ਤੁਸੀਂ ਦੇਖ ਲਓਗੇ ਮਸਾਲਾ ਮੈਂ ਇਹਦੇ ਵਿੱਚ ਕਿੰਨਾ ਕਿੰਨਾ ਪਾਉਣ ਲੱਗਿਆ। ਆਹ ਦੇਖ ਲਓ, ਇੰਨਾ ਆਹ ਹੈਗਾ ਅੱਧਾ ਚਮਚ, ਅੱਧੇ ਤੋਂ ਜ਼ਿਆਦਾ ਹੀ ਆ, ਇਹ ਮੈਂ ਇਹਦੇ ਵਿੱਚ ਪਾ ਦਿੰਦਾ, ਠੀਕ ਹੈ। ਤੇ ਹੁਣ ਇਹਦੇ ਵਿੱਚ ਵੀ ਆਈਂ ਆਪਾਂ ਪਾ ਦਿੰਦੇ ਹਾਂ ਮਸਾਲਾ, ਆਹ ਅੱਧਾ ਚਮਚ ਤੇ ਥੋੜਾ ਜਿਹਾ ਹੋਰ ਪਾ ਦਿੰਦੇ ਹਾਂ। ਲਓ ਬਈ ਅੱਧਾ ਅੱਧਾ ਚਮਚ, ਜਾਣੀ ਕਿ ਇਹਦੇ ਵਿੱਚ ਫੁੱਲ ਭਰ ਕੇ ਇੱਕ ਚਮਚ ਬਣ ਗਿਆ ਤੇ ਉਹਦੇ ਵਿੱਚ ਅੱਧਾ ਹੀ ਰਹਿ ਗਿਆ। ਆਪਾਂ ਪੋਟਾਸ਼ ਨੂੰ ਕਰਦੇ ਹਾਂ ਸਾਈਡ ਤੇ, ਤੇ ਪੋਟਾਸ਼ ਗਨ ਦੋ pipe ਵਾਲੀ ਇਹਨੂੰ ਵੀ ਕਰਦੇ ਹਾਂ ਥੋੜਾ ਸਾਈਡ ਤੇ। ਤੇ ਫਿਲਹਾਲ ਤੁਸੀਂ ਆਹ ਇੱਕ pipe ਵਾਲੀ ਪੋਟਾਸ਼ ਗਨ ਚੈੱਕ ਕਰੋ ਬਾਈ। ਚਲਾਉਣ ਤੋਂ ਪਹਿਲਾਂ ਥੋੜਾ ਜਿਹਾ ਇਹਨੂੰ ਟਣਕਾ ਲੈਣਾ, ਜਿਹੜਾ ਮਸਾਲਾ ਉਹ ਬਰਾਬਰ ਥੱਲੇ ਫਿਕਸ ਹੋ ਜਾਊਗਾ ਤੇ ਪਟਾਕਾ ਵਧੀਆ ਪਊਗਾ। ਲਓ ਹੁਣ ਚੈੱਕ ਕਰੋ। ਚਲੋ ਹੁਣ ਦੋ ਪਾਈਪਾਂ ਵਾਲੀ ਪੋਟਾਸ਼ ਗਨ ਚਲਾਉਣੇ ਆ। ਲਓ ਬਾਈ ਇਹਨੂੰ ਵੀ ਆਪਾਂ ਉਵੇਂ ਚਲਾਉਣਾ, ਥੋੜਾ ਜਿਹਾ ਟਣਕਾ ਲੈਣਾ, ਮਸਾਲਾ ਥੱਲੇ ਆ ਜਾਊਗਾ। ਲਓ ਹੁਣ ਚੈੱਕ ਕਰੋ। ਹੁਣ ਤੱਕ ਤੁਸੀਂ ਦੇਖਿਆ ਬਈ ਜਿਹੜੀ ਆਪਾਂ ਇੱਕ pipe ਵਾਲੀ ਪੋਟਾਸ਼ ਗਨ ਚਲਾਈ ਆ, ਉਹਦੇ ਨਾਲ ਜਿਹੜਾ ਧਮਾਕਾ ਥੋੜਾ ਛੋਟਾ ਹੁੰਦਾ, ਜਿਹੜੀ ਦੋ ਪਾਈਪਾਂ ਵਾਲੀ ਇਹਦੇ ਵਿੱਚ ਮਸਾਲਾ ਜ਼ਿਆਦਾ ਹੁੰਦਾ ਤੇ ਤੁਹਾਨੂੰ ਪਤਾ ਜਿਹੜਾ ਧਮਾਕਾ ਉਹ ਵੱਡਾ ਹੀ ਹੋਣਾ। ਤੇ ਬਾਕੀ ਤੁਸੀਂ ਬਈ ਸਲੋਮੋ ਵਿੱਚ ਚੈੱਕ ਕੀਤਾ ਹੋਣਾ, ਜਦੋਂ ਆਪਾਂ ਮਸਾਲਾ ਜ਼ਿਆਦਾ ਪਾ ਕੇ ਚਲਾਉਂਦੇ ਹਾਂ ਤੇ ਜਿਹੜਾ ਧੂੰਆਂ ਉਹ ਬੈਕ ਸਾਈਡ ਨਿਕਲਦਾ, ਇਹ ਇਹਦਾ ਥੋੜਾ ਜਿਹਾ ਪ੍ਰੋਬਲਮ ਹੈਗੀ ਆ। ਇਹਦੇ ਬਾਰੇ ਮੈਂ ਮੈਨੂੰ ਲੱਗਦਾ ਸਪਰਿੰਗ ਵਾਲੀ ਪੋਟਾਸ਼ ਗਨ ਦੇ ਵਿੱਚ ਮੈਂ ਗੱਲ ਕਰ ਚੁੱਕਿਆ, ਸ਼ਾਇਦ ਨਹੀਂ ਕੀਤੀ ਤਾਂ ਆਪਾਂ ਹੁਣ ਕਰ ਲੈਂਦੇ ਆ।
ਜਿਹੜੀ ਸਪਰਿੰਗ ਵਾਲੀ ਪੋਟਾਸ਼ ਗਨ ਹੁੰਦੀ ਆ ਬਾਈ, ਉਹਦੇ ਵਿੱਚ ਬੈਕ ਧੂੰਆਂ ਨਹੀਂ ਨਿਕਲਦਾ। ਉਹਦਾ ਜਿਹੜਾ ਬਾਈ ਕੰਮ ਆ ਨਾ, ਬੈਸਟ ਲੱਗਦਾ ਮੈਨੂੰ। ਜਿਵੇਂ ਆਪਾਂ ਜ਼ਿਆਦਾ ਇਹਦੇ ਵਿੱਚ ਮਸਾਲਾ ਪਾਉਂਦੇ, ਧਮਾਕੇ ਤਾਂ ਵੱਡੇ ਹੋ ਜਾਣਗੇ, ਧਮਾਕੇ ਉਹਦੇ ਨਾਲ ਇਦੂੰ ਵੀ ਵੱਡੇ ਹੁੰਦੇ ਆ। ਜਿਹੜੀਆਂ ਬਾਈ ਸਪਰਿੰਗ ਵਾਲੀਆਂ ਪੋਟਾਸ਼ ਗਨ, ਉਹ ਬਹੁਤ ਸਾਰੀਆਂ ਅੱਗੇ ਆਉਣਗੀਆਂ, ਉਹਦੇ ਵਿੱਚ ਆਪਾਂ ਖੁੱਲ੍ਹ ਕੇ ਗੱਲ ਕਰਾਂਗੇ। ਆਪਾਂ ਗੱਲ ਕਰਾਂਗੇ ਇਸ ਵੀਡੀਓ ਵਿੱਚ ਇਹਦੇ ਬਾਰੇ। ਇਹਦੇ ਵਿੱਚ ਇਹੀ ਪ੍ਰੋਬਲਮ ਰਹਿੰਦੀ ਹੈ ਕਿ ਜੇ ਆਪਾਂ ਅੱਧਾ ਅੱਧਾ ਚਮਚ ਚਲਾਵਾਂਗੇ ਤਾਂ ਬੈਸਟ ਹੈ, ਜੇ ਆਪਾਂ ਜ਼ਿਆਦਾ ਭਰ ਕੇ ਮਸਾਲਾ ਚਲਾਉਂਦੇ ਹਾਂ ਤਾਂ ਬੈਕ ਸਾਈਡ ਧੂੰਆਂ ਨਿਕਲਦਾ, ਉਹ ਆਪਣੇ ਲਈ ਹਾਨੀਕਾਰਕ ਹੋ ਸਕਦਾ ਹੈ ਨਾ। ਯਾਨੀ ਕਿ ਇਹਦੇ ਨਾਲ ਆਪਾਂ ਜੇ ਪਟਾਕੇ ਫੋੜਨੇ ਆ, ਅੱਧਾ ਪੌਣਾ ਚਮਚ ਪਾ ਕੇ ਆਪਾਂ ਚਲਾ ਸਕਦੇ ਹਾਂ, ਠੀਕ ਹੈ। ਤੇ ਬਾਕੀ ਬਈ ਸਪਰਿੰਗ ਵਾਲੀ ਪੋਟਾਸ਼ ਗਨ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਆਉਣਗੀਆਂ ਤੇ ਉਹਦੇ ਬਾਰੇ ਵੀ ਆਪਾਂ ਜਿਹੜੇ ਨੁਕਸਾਨ ਹੈ ਜਾਂ ਫਾਇਦੇ, ਉਹਦੇ ਬਾਰੇ ਮੈਂ ਗੱਲ ਕਰੂੰਗਾ ਜਿਵੇਂ ਜਿਵੇਂ ਉਹ ਵੀਡੀਓ ਆਉਣਗੀਆਂ। ਤੇ ਬਾਕੀ ਹੁਣ ਆਪਾਂ ਲਾਸਟ ਵਿੱਚ ਗੱਲ ਕਰਦੇ ਹਾਂ ਬਈ, ਜਿਹੜੀ ਆ ਦੋ pipe ਵਾਲੀ ਪੋਟਾਸ਼ ਗਨ ਮੈਂ ਤਿਆਰ ਕੀਤੀ ਹੈ, ਇਹ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਵੀਡੀਓ ਵਧੀਆ ਲੱਗੀ ਬਈ ਲਾਈਕ ਕਰ ਦਿਓ ਤੇ ਨਾਲ ਹੀ ਇਹ ਜਿਹੜਾ ਆਈਡੀਆ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਲਓ। ਬਾਕੀ ਜੇ ਤੁਸੀਂ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹੁਣ ਮੈਂ ਤੁਹਾਨੂੰ ਮਿਲਦਾ ਇੱਕ ਨਵੇਂ ਜੁਗਾੜ ਨਾਲ।